ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. FFG ਦੇਸੀ ਚੂਜਾ ਦੇਖੋ, ਚੂਜੇ ਦੀ ਕਿੱਡੀ ਵਧੀਆ ਗਰੋਥ ਹੋ ਰਹੀ ਹੈ। ਇਹ ਉੱਤੇ ਬਲਬ ਲਾਇਆ ਹੈ ਤਾਂ ਜੋ ਚੂਜਿਆਂ ਨੂੰ ਗਰਮੈਸ਼ ਮਿਲ ਸਕੇ, ਚੂਜਾ ਆਪਣੇ ਆਪ ਭੱਜ ਸਕੇ ਤੇ ਸਿਹਤਮੰਦ ਰਹਿ ਸਕੇ। FFG ਚੂਜਾ ਦੇਖੋ, ਫੀਡ ਖਾ ਰਿਹਾ ਹੈ ਡੱਬਿਆਂ ਚੋਂ। ਇਹ ਤਕਰੀਬਨ ਚੂਜਾ 1500 ਦੇ ਕਰੀਬ ਹੈ। ਇਹ ਜਨਕ ਹੈਚਰੀ ਤੋਂ ਆਇਆ ਹੋਇਆ ਚੂਜਾ ਹੈ, ਜੋ ਕਿ ਹਰਿਆਣੇ ਕਰਨਾਲ 'ਚ ਜਨਕ ਹੈਚਰੀ ਪੈਂਦੀ ਹੈ। ਇਹ ਉੱਥੋਂ ਦਾ ਚੂਜਾ ਆਇਆ ਹੋਇਆ ਹੈ। ਚੂਜੇ ਦੀ ਬਹੁਤ ਹੀ ਵਧੀਆ ਗਰੋਥ ਹੁੰਦੀ ਹੈ। ਜਿਹੜੇ ਵੀ ਸੱਜਣ ਵੀਰ ਨੂੰ, ਮੁਰਗੀ ਪਾਲਣ ਵਾਲੇ ਨੂੰ ਚੂਜੇ ਚਾਹੀਦੇ ਹਨ, ਉਹ ਜਨਕ ਹੈਚਰੀ ਹਰਿਆਣੇ ਕਰਨਾਲ ਤੋਂ ਮੰਗਵਾ ਸਕਦਾ ਹੈ। ਜੇ ਤੁਹਾਨੂੰ ਕਿਸੇ ਹੋਰ ਨਾਲ ਤੁਹਾਡਾ ਟਾਈ ਅਪ ਹੈ, ਉਹਦੇ ਤੋਂ ਵੀ ਚੂਚੇ ਤੁਸੀਂ ਮੰਗਵਾ ਸਕਦੇ ਹੋ। ਨਹੀਂ ਤਾਂ ਮੇਰੇ ਨਾਲ ਜੇ ਟਾਈ ਅਪ ਕਰਨਾ ਹੈ ਤਾਂ ਮੇਰਾ ਨੰਬਰ ਹੈ 9814646851। ਮੈਨੂੰ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਮੈਂ ਵੀ ਤੁਹਾਨੂੰ ਚੂਚਾ ਮੰਗਵਾ ਕੇ ਦੇਵਾਂਗਾ। ਸਹੀ ਰੇਟ 'ਤੇ, ਸਹੀ ਕੀਮਤ 'ਤੇ ਮੰਗਵਾ ਕੇ ਦਿਆਂਗਾ, ਜੇ ਤੁਸੀਂ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੋਗੇ। FFG ਦੇਸੀ ਮੁਰਗਾ। ਇਹ ਫਾਰਮ ਅੰਦਰ ਪਰੇ ਜਾਲੀ ਲੱਗੀ ਹੋਈ ਹੈ, ਜੋ ਕਿ ਇੱਧਰ ਪਰੇ ਵੱਡਾ ਮੁਰਗਾ ਹੈ। ਤਕਰੀਬਨ ਵੱਡੇ ਮੁਰਗੇ ਦਾ weight 2.5-3 kg ਦਾ ਮੁਰਗਾ ਹੈ, ਤਾਂ ਹੀ ਪਰਾਂ ਦਰੀ ਲਗਾ ਕੇ ਰੱਖੀ ਹੈ।
ਚੂਜਾ ਲਿਆਉਣ ਤੋਂ ਪਹਿਲਾਂ ਚੂਜੇ ਨੂੰ ਇੱਕ ਦਿਨ ਲਈ ਗੁੜ ਦਾ ਪਾਣੀ ਦਿੱਤਾ ਜਾਂਦਾ ਹੈ, ਤਾਂ ਜੋ ਇਹਨਾਂ ਦਾ ਸਰੀਰ ਸਹੀ ਤਰੀਕੇ ਨਾਲ ਚੱਲ ਸਕੇ। ਫਿਰ ਇਸ ਨੂੰ ਸ਼ਾਮ ਦੇ ਵੇਲੇ ਫੀਡ ਦਿੱਤੀ ਜਾਂਦੀ ਹੈ, ਜੋ ਕਿ ਫੀਡ ਹੈ ਬਰੈਲਰ ਫ੍ਰੀ ਸਟਾਰਟਰ, ਤਾਂ ਹੀ ਇਸ ਚੂਚੇ ਦੀ ਜਲਦੀ ਗਰੋਥ ਹੋਵੇਗੀ। ਫਿਰ ਇਸ ਨੂੰ ਕਈ ਪ੍ਰਕਾਰ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਜਿਵੇਂ ਕਿ ਮਲਟੀਵਿਟਾਮਨ, ਲਿਕਸਨ ਪਾਊਡਰ ਔਰ ਬਰੋਟਿਨ ਤੇ ਟੈਬਲੇਟ ਆਉਂਦੀ ਹੈ CV 625 infection ਵਾਸਤੇ। ਤੇ ਨੀਰੀ ਇਹਨਾਂ ਨੂੰ ਦਵਾਈ ਪਾਈ ਜਾਂਦੀ ਹੈ, ਤਾਂ ਜੋ ਇਹਨਾਂ ਦੇ ਸਰੀਰ 'ਚ ਜੋ ਫੀਡ ਖਾਂਦੇ ਹਨ ਕਿ ਅੱਗੇ ਤੋਂ ਅੱਗੇ ਸਹੀ ਫੀਡ ਪਚਾ ਸਕਣ। ਇਹਨਾਂ ਨੂੰ ਬਸ ਇਹੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਜੇ ਇਹਨਾਂ ਨੂੰ ਕੋਈ ਹੋਰ ਵੱਡਾ ਰੋਗ ਲੱਗੇ ਤਾਂ ਉਹ ਦਵਾਈਆਂ ਵੀ ਆਉਂਦੀਆਂ ਹਨ, ਪਰ ਇਹਨਾਂ ਨੂੰ ਛੋਟੇ ਦੇ ਨਾਲ ਹੀ ਇਹਨਾਂ ਨੂੰ ਦਵਾਈਆਂ ਲੱਗ ਜਾਂਦੀਆਂ ਹਨ ਤੇ ਵੱਡੀ ਹੁੰਦੇ ਦਵਾਈ ਲੈਣ ਦੀ ਕੋਈ ਲੋੜ ਨਹੀਂ ਹੈ। ਬਸ ਚੂਜਾ ਦੇਖਭਾਲ ਕਰਨ ਦੀ ਲੋੜ ਹੈ, ਚੂਜਾ ਆਪਣੇ ਆਪ ਹੀ ਵਧੀਆ ਪਲ ਜਾਂਦਾ ਹੈ। ਹੁਣ ਤਾਂ ਚੂਜਾ ਨੀਂਦ ਲੈ ਰਿਹਾ ਹੈ। ਇਹ ਰਾਤ ਦੇ ਸਮੇਂ ਤਕਰੀਬਨ 11 ਵਜੇ ਭੱਜੇਗਾ ਰਾਤ ਨੂੰ ਤੇ ਤੋਰਾ ਫੇਰਾ ਕਰੇਗਾ ਚੂਜਾ। ਹੁਣ ਤਾਂ ਸੁਸਤ ਹੋ ਕੇ ਚੂਜਾ ਦੇਖੋ ਸੌਂ ਰਿਹਾ ਹੈ। ਸ਼ਾਮ ਦਾ ਸਮਾਂ ਹੈ, ਤਕਰੀਬਨ 7 ਵਜੇ ਦਾ ਟਾਈਮ ਹੈ। ਜੇ ਕਿਸੇ ਵੀਰ ਨੇ ਮੁਰਗੀ ਪਾਲਣ ਦਾ ਕੰਮ ਕਰਨਾ ਹੈ, ਪਹਿਲਾਂ ਉਸ ਨੂੰ ਟ੍ਰੇਨਿੰਗ ਦੀ ਸਖਤ ਜ਼ਰੂਰਤ ਹੈ, ਤਾਂ ਹੀ ਉਹ ਮੁਰਗੀ ਪਾਲਣ ਸਫਲ ਹੋ ਸਕਦਾ ਹੈ। ਇਹ ਨਹੀਂ ਕਿ ਆਪਣੇ ਆਪ ਹੀ 400-500 ਚੂਜਾ ਪਾ ਲਵੇ ਤੇ ਬਾਅਦ ਵਿੱਚ ਉਸ ਕੋਲ ਪਲਿਆ ਨਾ ਜਾਵੇ ਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ ਤੇ ਉਸ ਨੂੰ ਘਾਟਾ ਵੀ ਪੈ ਜਾਵੇ।
ਤੇ ਪਹਿਲਾਂ ਹੀ ਉਹ ਬੰਦਾ ਜਿਹਨੇ ਮੁਰਗੀ ਪਾਲਣ ਦਾ ਕੰਮ ਕਰਨਾ ਹੈ, ਪਹਿਲਾਂ ਹੀ ਸੋਚ ਸਮਝ ਕੇ ਕੰਮ ਕਰੇ। ਮੇਨ ਮੁੱਦਾ ਹੈ, ਉਸ ਨੂੰ ਟ੍ਰੇਨਿੰਗ ਲੈਣ ਦੀ ਲੋੜ ਹੈ ਜਾਂ ਕਿਸੇ ਵੀਰ ਕੋਲ 2-4 ਦਿਨ ਲਾ ਲਵੇ, ਉਹ ਸਾਰੀ ਗੱਲਬਾਤ ਦੱਸ ਦੇਵੇਗਾ, ਫਿਰ ਹੀ ਮੁਰਗੀ ਪਾਲਣ ਦਾ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।